ਪੰਜਾਬ ਕਾਂਗਰਸ ਦੇ ਲਈ ਲੋਕ ਸਭਾ ਹਲਕਾ ਪਟਿਆਲਾ ਇਹਨਾਂ ਚੋਣਾਂ ਦੇ ਵਿੱਚ ਵਕਾਰ ਦਾ ਸਵਾਲ ਬਣ ਗਿਆ ਹੈ। ਪਟਿਆਲਾ ਲੋਕ ਸਭਾ ਹਲਕੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਚੜ੍ਹਤ ਨੂੰ ਠੱਲਣ ਦੇ ਲਈ ਅਤੇ ਉਹਨਾਂ ਦੇ ਗਲਬੇ ਨੂੰ ਤੋੜਨ ਦੇ ਲਈ ਕਾਂਗਰਸ ਹਰ ਹਿੱਲਾ ਵਰਤ ਰਹੀ ਹੈ। ਇਸੇ ਦਰਮਿਆਨ ਖਬਰ ਨਿਕਲ ਕੇ ਆ ਰਹੀ ਹੈ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਖੁਦ ਪਟਿਆਲਾ ਹਲਕੇ ਦੀ ਕਮਾਨ ਸੰਭਾਲ ਲਈ ਹੈ, ਕਮਾਨ ਨੂੰ ਆਪਣੇ ਹੱਥ 'ਚ ਲੈ ਲਿਆ। ਤੁਹਾਨੂੰ ਦੱਸ ਦਈਏ ਕਿ ਕਾਂਗਰਸ ਬਹੁਤਾ ਲੰਮਾ ਸਮਾਂ ਪਟਿਆਲਾ ਦੇ ਅੰਦਰ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦੀ ਛਤਰ ਛਾਇਆ ਹੇਠ ਚੱਲਦੀ ਰਹੀ ਹੈ। ਵੱਡਾ ਚਿਹਰਾ ਸਨ ਉਹਨਾਂ ਦੀ ਧਰਮ ਪਤਨੀ, ਚਾਰ ਵਾਰ ਇਸ ਲੋਕ ਸਭਾ ਹਲਕੇ ਤੋਂ ਜਿਹੜੇ ਮੈਂਬਰ ਰਹੇ। ਇਸ ਤੋਂ ਪਹਿਲਾਂ ਉਹਨਾਂ ਦੀ ਮਾਤਾ ਉਹ ਖੁਦ ਵੀ ਮੈਂਬਰ ਰਹੇ, ਉਹ ਇੱਥੋਂ ਕਈ ਵਾਰ ਵਿਧਾਇਕ ਰਹੇ, ਮੁੱਖ ਮੰਤਰੀ ਬਣ ਗਏ ਦੋ ਵਾਰ ਇੱਥੋਂ ਵਿਧਾਇਕ ਜਿੱਤ ਕੇ। ਤਾਂ ਇਸ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਦਾ ਬਹੁਤ ਡੂੰਘਾ ਅਸਰ ਹੈ ਜਿਹੜਾ ਉਹ ਪਟਿਆਲਾ ਦੇ ਅੰਦਰ ਹੈ, ਪਟਿਆਲਾ ਦੀ ਸਿਆਸਤ ਦੇ ਅੰਦਰ ਹੈ ਤੇ ਕਾਂਗਰਸ ਦੀ ਸਿਆਸਤ ਦੇ ਅੰਦਰ ਹੈ। ਇਸ ਸਾਰੀ ਚੀਜ਼ ਨੂੰ ਨਜਿੱਠਣ ਦੇ ਲਈ ਕਾਂਗਰਸ ਦੁਚਿੱਤੀ ਦੇ ਵਿੱਚ ਸੀ, ਹੁਣ ਕਾਂਗਰਸ ਨੇ ਇਸ ਦਾ ਹੱਲ ਲੱਭਿਆ। ਕਾਂਗਰਸ ਲਗਾਤਾਰ ਥੱਲੜਲੇ ਪੱਧਰ ਤੇ ਪਾਰਟੀ ਨੂੰ ਮਜ਼ਬੂਤ ਕਰ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਦਾ ਗੜ੍ਹ ਤੋੜਨ ਦੇ ਲਈ ਖੁਦ ਰਾਜਾ ਵੜਿੰਗ ਜਿਹੜੇ ਆ ਉਹ ਮੈਦਾਨ 'ਚ ਆ ਗਏ ਆ। ਰਾਜਾ ਵੜਿੰਗ ਦੇ ਵੱਲੋਂ ਸ਼ਹਿਰੀ ਬਲਾਕ ਦਾ ਜਿਹੜਾ ਬਲਾਕ ਹੈ ਆਲੋਵਾਲ, ਉੱਥੇ ਇੱਕ ਵੱਡੀ ਮੀਟਿੰਗ ਕੀਤੀ ਗਈ। 13 ਮੈਂਬਰੀ ਕਮੇਟੀ ਹੈ ਜਿਹੜੀ ਉਹ ਬਣਾ ਦਿੱਤੀ ਗਈ, ਜਿੱਥੇ ਸਕੱਤਰ ਤੋਂ ਲੈ ਕੇ ਮੀਤ ਪ੍ਰਧਾਨ ਤੱਕ ਦੇ ਅਹੁਦੇ ਵੰਡ ਦਿੱਤੇ ਗਏ। ਹੇਠਲੇ ਪੱਧਰ ਤੇ ਕਾਂਗਰਸ ਕੰਮ ਕਰਨਾ ਚਾਹੁੰਦੀ ਹੈ। ਪੰਜਾਬ ਪ੍ਰਦੇਸ਼ ਕਾਂਗਰਸ ਨਾਲ ਸੰਬੰਧਿਤ ਸਾਰੇ ਆਗੂ ਜਿਹੜਾ ਹਲਕਿਆਂ ਦੇ ਅੰਦਰ ਜਾ ਜਾ ਕੇ ਰੈਲੀਆਂ ਕਰ ਰਿਹਾ। ਕੈਪਟਨ ਅਮਰਿੰਦਰ ਸਿੰਘ ਦੇ ਅਸਰ ਦਾ ਇਹ ਕਾਰਨ ਹੈ ਕਿ ਮੋਤੀ ਮਹਿਲ ਦੀ ਜੋ ਚੜ੍ਹਤ ਹੈ ਉਹ ਅਫਸਰਸ਼ਾਹੀ 'ਚ ਵੀ ਹੈ ਤੇ ਆਮ ਲੋਕਾਂ 'ਚ ਵੀ ਹੈ, ਖਾਸ ਕਰਕੇ ਪਟਿਆਲਾ ਦੀ ਐਲੀਟ ਦੇ ਅੰਦਰ, ਪਟਿਆਲਾ ਦਾ ਜਿਹੜਾ ਅਸ਼ਰਫੀ ਹੈ ਉਹਦੇ ਅੰਦਰ ਬਹੁਤ ਜ਼ਿਆਦਾ ਜਿਹੜਾ ਅਸਰ ਹੈ ਉਹ ਕੈਪਟਨ ਪਰਿਵਾਰ ਦਾ, ਮੋਤੀ ਮਹਿਲ ਦਾ। ਉਹਨੂੰ ਤੋੜਨਾ ਕਾਂਗਰਸ ਦੇ ਲਈ ਫਿਲਹਾਲ ਐਡਾ ਸੌਖਾ ਨਜ਼ਰ ਨਹੀਂ ਆਉਂਦਾ, ਜਿਸ ਕਰਕੇ ਕਾਂਗਰਸ ਲਗਾਤਾਰ ਇਸ ਦਾ ਤੋੜ ਲੱਭ ਰਹੀ ਹੈ। ਕਾਂਗਰਸ ਦੇ ਵੱਲੋਂ ਕਦੇ ਤਾਂ ਲੋਕ ਸਭਾ ਚੋਣ ਲੜਾਉਣ ਦੇ ਲਈ ਡਾਕਟਰ ਨਵਜੋਤ ਕੌਰ ਸਿੱਧੂ ਵਰਗੇ ਪਰਿਵਾਰ ਨੂੰ ਜਿਹੜਾ ਸੰਪਰਕ ਕੀਤਾ ਜਾਂਦਾ ਹੈ, ਕਦੇ ਡਾਕਟਰ ਧਰਮਵੀਰ ਗਾਂਧੀ ਨੂੰ ਚੋਣ ਮੈਦਾਨ 'ਚ ਉਤਾਰਨ ਦੀ ਗੱਲ ਕੀਤੀ ਜਾਂਦੀ ਹੈ, ਪਰ ਇਸ ਦੇ ਬਾਵਜੂਦ ਲਗਾਤਾਰ ਕਾਂਗਰਸ ਇਸ ਮਾਮਲੇ ਦੇ ਵਿੱਚ ਉਲਝੀ ਹੋਈ ਨਜ਼ਰ ਆ ਰਹੀ ਹੈ। ਕਾਂਗਰਸ ਕੋਲ ਇੱਥੋਂ ਬਹੁਤ ਸਾਰੇ ਹੋਰ ਦਾਅਵੇਦਾਰ ਵੀ ਨੇ ਜਿਨ੍ਹਾਂ ਵੱਲੋਂ ਨਾਰਾਜ਼ਗੀਆਂ ਜ਼ਾਹਰ ਕੀਤੀਆਂ ਜਾ ਰਹੀਆਂ ਨੇ। ਬੇਸ਼ੱਕ ਕੈਪਟਨ ਅਮਰਿੰਦਰ ਸਿੰਘ ਦਾ ਗਲਬਾ ਜਿਹੜਾ ਉਹ ਪਟਿਆਲਾ ਦੀ ਸਿਆਸਤ ਦੇ ਉੱਤੇ ਵੱਡੇ ਪੱਧਰ ਤੇ ਹੈ। ਇਸ ਗਲਬੇ ਨੂੰ ਲਗਾਤਾਰ ਦੂਰ ਕਰਨ ਦੀ ਕੋਸ਼ਿਸ਼ ਕਾਂਗਰਸ ਕਰ ਰਹੀ ਹੈ, ਪਰ ਇਹ ਵੀ ਗੱਲ ਸਪਸ਼ਟ ਹੈ ਕਿ ਕਾਂਗਰਸ ਆਪਣੀ ਥਾਂ ਤੇ ਕੰਮ ਕਰ ਰਹੀ ਹੋਵੇਗੀ, ਕੈਪਟਨ ਅਮਰਿੰਦਰ ਸਿੰਘ ਆਪਣੀ ਥਾਂ ਤੇ ਕੰਮ ਕਰ ਰਹੇ ਹੋਣਗੇ। ਕੈਪਟਨ ਅਮਰਿੰਦਰ ਸਿੰਘ ਜਦੋਂ ਦੇ ਭਾਜਪਾ 'ਚ ਗਏ ਹੈ, ਉਹਨਾਂ ਦੇ ਨਾਲ ਕਾਂਗਰਸ ਦਾ, ਪੰਜਾਬ ਕਾਂਗਰਸ ਦਾ ਪਟਿਆਲੇ ਨਾਲ ਸੰਬੰਧਿਤ ਇੱਕ ਵੀ ਆਗੂ ਭਾਜਪਾ 'ਚ ਨਹੀਂ ਗਿਆ, ਜਿਸ ਦੇ ਕਾਰਨ ਕੈਪਟਨ ਅਮਰਿੰਦਰ ਸਿੰਘ ਲਈ ਵੀ ਇੱਕ ਕਸੂਤੀ ਸਥਿਤੀ ਹੈ ਕਿ ਕਾਂਗਰਸ ਨੂੰ ਕਿਵੇਂ ਤੋੜਿਆ ਜਾਵੇ, ਕਾਂਗਰਸ ਦੇ ਵੱਡੇ ਆਗੂਆਂ ਨੂੰ ਕਿਵੇਂ ਨਾਲ ਜੋੜਿਆ ਜਾਵੇ। ਤੁਹਾਨੂੰ ਦੱਸ ਦਈਏ ਕਿ ਵੱਡੇ ਆਗੂ ਕੈਪਟਨ ਦੇ ਖਾਸ ਬੰਦੇ ਕਹੇ ਜਾਂਦੇ ਸਨ, ਸਾਬਕਾ ਮੰਤਰੀ ਬ੍ਰਹਮ ਮਹਿੰਦਰਾ, ਉਹ ਵੀ ਨਹੀਂ ਗਏ, ਸਾਬਕਾ ਮੰਤਰੀ ਲਾਲ ਸਿੰਘ, ਉਹ ਵੀ ਨਹੀਂ ਗਏ, ਸਾਬਕਾ ਵਿਧਾਇਕ ਜੋ ਕਿ ਕੁੜਮ ਕੁੜਮ ਨੇ ਉਹ ਵੀ ਦੋਵੇਂ ਜਾਣੇ ਨਹੀਂ ਗਏ, ਜਿਸ ਦੇ ਵਿੱਚ ਹਰਦਿਆਲ ਸਿੰਘ ਕੰਬੋਜ ਦਾ ਨਾਂ ਸ਼ਾਮਲ ਹੈ ਜੋ ਰਾਜਪੁਰਾ ਤੋਂ ਵਿਧਾਇਕ ਰਹੇ, ਮਦਨ ਲਾਲ ਜਲਾਲਪੁਰ ਦਾ ਨਾਂ ਸ਼ਾਮਲ ਹੈ, ਜੋ ਘਨੌਰ ਤੋਂ 3 ਵਾਰ ਵਿਧਾਇਕ ਰਹੇ। ਇਸੇ ਨਾਲ ਹੀ ਮਦਨ ਲਾਲ ਜਲਾਲਪੁਰ ਦਾ ਨਾਂ ਸ਼ਾਮਲ ਹੈ, ਜੋ 2 ਵਾਰ ਘਨੌਰ ਤੋਂ ਵਿਧਾਇਕ ਰਹੇ। ਇਹ ਉਹ ਵੱਡੇ ਆਗੂ ਹੈ ਜਿਨ੍ਹਾਂ ਦਾ ਕੈਪਟਨ ਪਰਿਵਾਰ ਨਾਲ, ਮੋਤੀ ਮਹਿਲ ਨਾਲ ਡੂੰਘਾ ਰਿਸ਼ਤਾ ਸੀ। ਹਰ ਵੇਲੇ ਕੋਈ ਕੰਮ ਕਰਨਾ, ਇੱਥੋਂ ਤੱਕ ਕਿ ਕਿਹਾ ਜਾਂਦਾ ਸੀ ਕਿ ਇਹ ਆਗੂ ਮੋਤੀ ਮਹਿਲ ਤੋਂ ਬਿਨ ਪੁੱਛੇ ਛਿੱਕ ਤੱਕ ਨਹੀਂ ਮਾਰਦੇ। ਇਹ ਆਗੂ ਵੀ ਕਾਂਗਰਸ ਦੇ ਨਾਲ ਚਟਾਨ ਵਾਂਗ ਖੜ੍ਹ ਗਏ ਤੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਜਿਹੜਾ ਮੋਰਚਾ ਖੋਲ੍ਹਣ ਵਾਲੇ ਆਗੂਆਂ ਦੇ ਵਿੱਚ ਮੋਹਰੀ ਹੋ ਕੇ ਨਿਭੇ। ਖਾਸ ਕਰਕੇ ਮਦਨ ਲਾਲ ਜਲਾਲਪੁਰ ਨੇ ਝੰਡਾ ਇਸ ਤਰ੍ਹਾਂ ਨਾਲ ਚੁੱਕਿਆ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਆਪਣੀ ਮੁੱਖ ਮੰਤਰੀ ਵਾਲੀ ਕੁਰਸੀ ਗਵਾਉਣੀ ਪੈ ਗਈ। ਪਟਿਆਲਾ ਦੇ ਅੰਦਰ ਕਾਂਗਰਸ ਕੋਲੇ ਲੀਡਰਾਂ ਦੀ ਕਮੀ ਨਹੀਂ, ਪਰ ਕੈਪਟਨ ਅਮਰਿੰਦਰ ਸਿੰਘ ਤੇ ਮੋਤੀ ਮਹਿਲ ਦਾ ਜੋ ਅਸਰ ਹੈ ਉਸ ਨੂੰ ਘੱਟ ਕਰਨਾ ਵੀ ਕੋਈ ਸੌਖੀ ਗੱਲ ਨਹੀਂ। ਫਿਲਹਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਖੁਦ ਮੈਦਾਨ 'ਚ ਆਏ ਹੈ। ਵੇਖਣਾ ਹੋਵੇਗਾ ਕਿ ਉਹ ਆਪਣੀ ਲੀਡਰਸ਼ਿਪ ਦੇ ਰਾਹੀਂ ਕਿਹੜਾ ਕਰਿਸ਼ਮਾ ਦਿਖਾਉਂਦੇ ਆ, ਜਿਸ ਨਾਲ ਜਿਹੜਾ ਕਾਂਗਰਸ ਮੁੜ ਜਿਹੜੀ ਹੈ ਕਾਬਜ ਹੋ ਸਕੇ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਗੜ੍ਹ ਦੇ ਵਿੱਚ ਪਟਿਆਲਾ ਅੰਦਰ ਕਾਂਗਰਸ ਦੇ ਵੱਲੋਂ ਦੁਬਾਰਾ ਖੜ੍ਹੇ ਹੋਣ ਦੇ ਲਈ, ਕੈਪਟਨ ਅਮਰਿੰਦਰ ਸਿੰਘ ਦਾ ਗੜ੍ਹ ਤੋੜਨ ਦੇ ਲਈ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਖੁਦ ਆ ਡਟੇ ਨੇ। ਇਸ ਦੇ ਲਈ ਉਹਨਾਂ ਵੱਲੋਂ ਕਾਂਗਰਸ ਨੂੰ ਹੇਠਲੇ ਪੱਧਰ ਤੇ ਮਜ਼ਬੂਤ ਕਰਨ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਉੱਥੇ ਹੀ ਪ੍ਰਦੇਸ਼ ਪੱਧਰ ਦੇ ਜਿਹੜੇ ਸੀਨੀਅਰ ਆਗੂ ਨੇ, ਉਹਨਾਂ ਦੇ ਵੱਲੋਂ ਹਲਕੇ ਅੰਦਰ ਰੈਲੀਆਂ ਕਰਕੇ ਮਾਹੌਲਬੰਦੀ ਕੀਤੀ ਜਾ ਰਹੀ ਹੈ, ਤਾਂ ਕਿ ਲੋਕ ਸਭਾ ਚੋਣਾਂ ਦੇ ਵਿੱਚ ਪਾਰਟੀ ਨੂੰ ਮਜ਼ਬੂਤੀ ਦੇ ਨਾਲ ਖੜ੍ਹਾ ਕੀਤਾ ਜਾ ਸਕੇ ਅਤੇ ਤਕੜਾ ਮੁਕਾਬਲਾ ਜਿਹੜਾ ਉਹ ਵਿਰੋਧੀਆਂ ਨੂੰ ਦਿੱਤਾ ਜਾ ਸਕੇ। ਇਸੇ ਕੜੀ ਦੇ ਤਹਿਤ ਪਟਿਆਲਾ ਸ਼ਹਿਰੀ ਬਲਾਕ ਆਲੋਵਾਲ ਦੇ ਵਿੱਚ 31 ਮੈਂਬਰੀ ਕਮੇਟੀ ਦਾ ਗਠਨ ਵੀ ਕੀਤਾ ਗਿਆ। ਨਿਯੁਕਤ ਕੀਤੇ ਗਏ ਲੋਕਾਂ ਨੂੰ ਵੱਡੇ ਵੱਡੇ ਅਹੁਦਿਆਂ ਦੇ ਨਾਲ ਨਵਾਜਿਆ ਗਿਆ। ਇਸ ਸੰਬੰਧੀ ਪਾਰਟੀ ਦੇ ਵੱਲੋਂ ਇਹ ਹੁਕਮ ਜਿਹੜੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਾਰੀ ਕੀਤੇ ਨੇ। ਹਾਲਾਂਕਿ ਉਹਨਾਂ ਵੱਲੋਂ ਜਨਵਰੀ ਦੇ ਵਿੱਚ ਵੀ ਇੱਕ ਕਮੇਟੀ ਗਠਿਤ ਕੀਤੀ ਗਈ ਸੀ। ਕੁੱਲ ਮਿਲਾ ਕੇ ਜੇਕਰ ਕਾਂਗਰਸ ਨੇ ਕੈਪਟਨ ਅਮਰਿੰਦਰ ਸਿੰਘ ਦੇ ਗੜ੍ਹ ਨੂੰ ਤੋੜਨਾ ਹੈ ਤਾਂ ਉਹਨੂੰ ਲੋਕਾਂ ਦੇ ਵਿੱਚ ਜਾਣਾ ਪੈਣਾ, ਲੋਕਾਂ ਦੇ ਵਿੱਚ ਵੀ ਹੇਠਲੇ ਪੱਧਰ ਤੇ, ਕਿਉਂਕਿ ਜਿਹੜਾ ਪਟਿਆਲੇ ਦਾ ਐਲੀਟ ਹੈ ਉਹ ਜ਼ਿਆਦਾ ਕੈਪਟਨ ਦੇ ਨਾਲ ਹੀ ਜਾਵੇਗਾ ਜ਼ਿਆਦਾਤਰ, ਜਾਂ ਫਿਰ ਉਹ ਸਾਇਲੈਂਟ ਰਹਿੰਦਾ ਹੈ, ਤਾਂ ਥੋੜ੍ਹਾ ਬਹੁਤਾ ਜਿਹੜਾ ਉਹ ਆਮ ਆਦਮੀ ਪਾਰਟੀ, ਅਕਾਲੀ ਦਲ ਜਾਂ ਕਾਂਗਰਸ ਕੋਲ ਜਾ ਸਕਦਾ, ਵੱਡੇ ਪੱਧਰ ਤੇ ਐਲੀਟ ਨਹੀਂ ਜਾ ਸਕਦਾ। ਇਸ ਕਰਕੇ ਕਾਂਗਰਸ ਨੂੰ ਪਟਿਆਲਾ ਦੇ ਮਜ਼ਦੂਰ, ਕਿਸਾਨ ਅਤੇ ਨਿਮਨ ਵਰਗ ਦੇ ਲੋਕਾਂ ਦੇ ਨਾਲ ਸੰਪਰਕ ਸਾਧਣਾ ਚਾਹੀਦਾ ਤਾਂ ਜੋ ਮੋਤੀ ਮਹਿਲ ਦੇ ਗਲਬੇ ਨੂੰ ਤੋੜਿਆ ਜਾ ਸਕੇ।